ਮੋਹਾਲੀ ਦੇ ਸੈਕਟਰ ਅਠਾਸੀ ਸਥਿਤ ਪੂਰਬ ਪ੍ਰੀਮੀਅਮ ਅਪਾਰਟਮੈਂਟਸ ਰਿਹਾਇਸ਼ੀ ਵੈਲਫੇਅਰ ਐਸੋਸੀਏਸ਼ਨ R W A ਵੱਲੋਂ PressConference ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਨਵੀਂ ਚੁਣੀ ਟੀਮ ਨੇ ਸੁਸਾਇਟੀ ਦੀਆਂ ਕਾਨੂੰਨੀ, ਪ੍ਰਸ਼ਾਸਕੀ ਅਤੇ ਵਿਕਾਸਕਾਰੀ ਉਪਲਬਧੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਅਤੇ ਨਾਲ-ਨਾਲ ਸੁਸਾਇਟੀ ਮੈਂਬਰਾਂ ਨੇ ਦੱਸਿਆ ਕਿ ਭਵਿੱਖ ਲਈ ਨਵੀਆਂ ਯੋਜਨਾਵਾਂ ਵਿੱਚ open air gym, yoga, music system, green belt ਵਿੱਚ water bodies, basement parking upgrade, solar panel ਅਤੇ ਡਿਜੀਟਲ ਰਿਹਾਇਸ਼ੀ ਪੋਰਟਲ ਸ਼ਾਮਲ ਹਨ ਅਤੇ ਨਾਲ-ਨਾਲ ਟੀਚਾ ਸੁਸਾਇਟੀ ਨੂੰ ਟਰਾਈ ਸਿਟੀ ਦੀ ਸਭ ਤੋਂ ਵਧੀਆ ਅਤੇ ਸ਼ਾਂਤ ਸੁਸਾਇਟੀ ਬਣਾਉਣਾ ਹੈ।
ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਐਂਡ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਬਹੁਮੂल्य ਸਮੇਂ ਇੱਥੇ ਕੱਢਿਆ ਔਰ ਅੱਜ ਦੀ ਫੈਸਟਿਵ ਸੀਜ਼ਨ ਵਿੱਚ ਤੁਸੀਂ ਆਪਣਾ ਟਾਈਮ ਕੱਢ ਕੇ ਇੱਥੇ ਆਏ। ਮੈਂ advocate Gurmeet Singh, Supreme Court Bar Association ਦਾ ਮੈਂਬਰ ਹਾਂ ਔਰ ਪੂਰਬ ਪ੍ਰੀਮੀਅਮ ਸੁਸਾਇਟੀ ਮੈਂ ਨਵਾਂ ਇੱਥੇ ਰੈਜ਼ੀਡੈਂਸ ਲਿਆ ਔਰ ਇਹਨਾਂ ਦਾ ਆਰਡਬਲਯੂਏ ਦਾ ਮੈਂ ਇੱਥੇ ਆਫੀਸ਼ੀਅਲ ਐਡਵੋਕੇਟ ਲੀਗਲ ਕਾਉਂਸਲ। ਅੱਜ ਦੀ ਜਿਹੜੀ PressConference ਰੱਖੀ ਹੋਈ ਹੈ, ਉਹਦਾ ਮੇਨ ਮਕਸਦ ਹੈ ਕਿ ਜੋ ਪੂਰਬ premium society, that is the biggest society of the tri city, ਜਿਹਦੇ ਬਹੁਤ ਸਾਰੇ ਮਕਾਨ ਨੇ ਔਰ ਬਹੁਤ ਸਾਰੀ ਸੁਵਿਧਾਵਾਂ ਹੈਗੀਆਂ, ਜਿਹਦੇ ਬਾਰੇ ਨੈਗੇਟਿਵਿਟੀ ਫੈਲਾਈ ਗਈ ਸੀ, ਲਿਫਟਾਂ ਨਹੀਂ ਚਲਦੀਆਂ, ਕੁਝ ਹੋਰ ਨੈਗੇਟਿਵ ਤੱਤ ਪੱਖ ਇੱਥੇ ਰਹਿੰਦਾ ਹੈ, ਕਈ ਸਾਰੀ ਨੈਗੇਟਿਵ ਚੀਜ਼ਾਂ ਜੋ ਸਮਾਜ 'ਚ ਜਾ ਰਹੀਆਂ ਨੇ, ਉਹਨੂੰ ਕਲੀਅਰ ਕਰਨ ਵਾਸਤੇ ਅੱਜ ਆਪਾਂ PressConference ਕਰਾਈ ਹੈ। ਮੇਰੇ ਨਾਲ ਜੋ ਨਵੀਂ ਹੁਣ ਆਰਡਬਲਯੂਏ ਬਣੀ ਹੈ, ਉਹਦੇ ਪ੍ਰੈਜ਼ੀਡੈਂਟ ਮਿਸਟਰ ਯੁਵਰਾਜ, ਉਹਦੇ ਜਨਰਲ ਸੈਕਟਰੀ ਸਾਹਿਬ ਰਾਣਾ ਜੀ, ਉਹਦੇ ਨਾਲ ਆਪਣਾ ਵਾਈਸ ਪ੍ਰੈਜ਼ੀਡੈਂਟ ਸਾਹਿਬ ਬੈਠੇ ਨੇ, ਉਹਦੇ ਨਾਲ ਐਗਜ਼ੀਕਿਊਟਿਵ ਮੈਂਬਰ ਨੇ ਬਲਬੀਰ ਮੈਡਮ, ਐਗਜ਼ੀਕਿਊਟਿਵ ਮੈਂਬਰ ਹੈ। ਸਾਰੀ ਆਰਡਬਲਯੂਏ ਜੋ ਪੂਰੀ ਟੀਮ ਡੈਡੀਕੇਸ਼ਨ ਨਾਲ, ਮਿਹਨਤ ਨਾਲ ਚੌਵੀ ਬਾਈ ਸੱਤ ਕੰਮ ਕਰ ਰਹੀ ਹੈ। ਮੈਂ ਇਹੋ ਜਿਹੀ ਆਰਡਬਲਯੂਏ, ਮੈਂ ਕਈ ਆਰਡਬਲਯੂਏ ਨਾਲ ਜੁੜਾ ਹੋਇਆ, ਗੁੜਗਾਉਂ ਡੀਐਲਐਫ ਤੱਕ ਦੀ ਆਰਡਬਲਯੂਏ ਨਾਲ ਜੁੜਿਆ ਹਾਂ, ਲੇਕਿਨ ਇਹੋ ਜਿਹੀ ਆਰਡਬਲਯੂਏ ਮੈਂ ਕਦੇ ਨਹੀਂ ਦੇਖੀ। ਇਹ ਐਸ ਕਰਕੇ ਨਹੀਂ ਕਹਿ ਰਿਹਾ ਕਿ ਮੈਂ ਇਹਨਾਂ ਦਾ ਲੀਗਲ ਕਾਉਂਸਲ ਹਾਂ, ਐਸ ਕਰਕੇ ਨਹੀਂ ਕਹਿ ਰਿਹਾ ਕਿ ਮੈਂ ਉੱਥੇ ਰੈਜ਼ੀਡੈਂਟ ਹਾਂ। ਮੈਂ ਆਪਣੀ ਅੱਖਾਂ ਦੇਖਿਆ, ਚੌਵੀ ਬਾਈ ਸੱਤ ਇਹਨਾਂ ਦਾ ਮਤਲਬ ਇਹਨਾਂ ਦੇ ਜੋ ਪ੍ਰੈਜ਼ੈਂਟ ਹੈ ਕੰਮ ਕਰ ਰਹੇ ਨੇ, ਉਹ ਕੰਮ ਕਾਜ ਵੀ ਛੱਡ ਕਰਕੇ ਇਹ ਸਮਾਜ ਸੇਵਾ 'ਚ ਐਵੇਂ ਲੱਗੇ ਹੋਏ ਨੇ। ਅਗਰ ਕਿਸੇ ਦੀ ਕੋਈ ਮਾੜੀ ਜਿਹੀ ਵੀ ਕੰਪਲੇਂਟ ਆਉਂਦੀ ਹੈ, ਰਾਤੀ ਤਿੰਨ ਵਜੇ, ਚਾਰ ਵਜੇ ਵੀ ਉੱਥੇ ਜਾ ਕੇ ਇਕੱਠੇ ਹੁੰਦੇ ਨੇ, ਲੋਕਾਂ ਦੀ ਪ੍ਰੋਬਲਮ ਸੋਲਵ ਕਰਦੇ ਨੇ। He is President Mister Yuvraj. Now ਇਹ ਦੱਸਣਗੇ ਪੂਰਬ ਪ੍ਰੀਮੀਅਮ ਸੁਸਾਇਟੀ ਦੀ ਆਰਡਰ।
ਅਹ ਸਤਿ ਸ਼੍ਰੀ ਅਕਾਲ ਜੀ। ਅਹ ਮੈਂ ਯੁਵਰਾਜ, ਪ੍ਰੈਜ਼ੀਡੈਂਟ ਪੂਰਬ ਪ੍ਰੀਮੀਅਮ ਅਪਾਰਟਮੈਂਟ ਆਰਡਬਲਯੂਏ। ਲਾਸਟ ਦੋ ਮੰਥ ਤੋਂ ਅਸੀਂ ਜੋ ਇਲੈਕਸ਼ਨ ਹੋਇਆ ਤਾਂ ਸਾਡੀ ਸਾਰੀ ਟੀਮ ਜੋ ਵਰਕ ਕਰ ਰਹੀ ਹੈ, ਬਹੁਤ ਹੀ ਪੋਜ਼ਿਟਿਵਿਟੀ ਨਾਲ ਵਰਕ ਚੱਲ ਰਿਹਾ ਹੁਣ ਉੱਥੇ। ਜੋ ਇਸ ਤੋਂ ਪਹਿਲਾਂ ਬੜਾ ਕੁਝ ਨੈਗੇਟਿਵ ਬਾਹਰ ਵੀ ਚੱਲ ਰਿਹਾ ਸੀਗਾ, ਕਈ ਚੀਜ਼ਾਂ ਫੈਲਾਈਆਂ ਜਾ ਰਹੀਆਂ ਸੀਗੀਆਂ ਕਿ ਉੱਥੇ ਬੈਡ ਐਲੀਮੈਂਟਸ ਰਹਿੰਦੇ ਨੇ, ਨਸ਼ੇ ਦੇ ਰਿਲੇਟਡ ਲਾ ਲਓ ਜਾਂ ਕੁਝ ਸੁਸਾਈਡ, ਕੁਝ ਅਟੈਂਪਟ, ਇਦਾਂ ਦੀਆਂ ਚੀਜ਼ਾਂ ਬਹੁਤ ਬਾਹਰ ਫੈਲੀਆਂ ਸੀਗੀਆਂ। ਬਟ ਜਦੋਂ ਤੋਂ ਸਾਡੀ ਟੀਮ ਨੇ ਇਹ ਚੀਜ਼ ਸੰਭਾਲੀ ਆ ਔਰ ਬਹੁਤ ਅੱਛਾ ਵਰਕ ਉੱਥੇ ਹੁਣ ਇਸ ਟਾਈਮ ਚੱਲ ਰਿਹਾ ਹੈ, ਕਾਫੀ ਚੀਜ਼ਾਂ ਪੋਜ਼ਿਟਿਵ ਵੇ ਨਾਲ ਜਾ ਰਹੀਆਂ ਹੈ। ਹੁਣ ਤੁਸੀਂ ਕਦੇ ਆਪ ਹੀ ਵਿਜ਼ਿਟ ਕਰਕੇ ਦੇਖਿਓ ਤਾਂ ਜੋ ਬੈਡ ਐਲੀਮੈਂਟਸ ਹੋ ਗਏ, ਜਿੱਦਾਂ ਬੈਚਲਰ ਹੋ ਗਏ, ਵਿਦਆਊਟ ਜਿਹੜੇ ਡਾਕੂਮੈਂਟਸ ਉੱਥੇ ਰਹਿ ਰਹੇ ਸੀਗੇ, ਔਰ ਲੋਕਲ ਪ੍ਰਸ਼ਾਸਨ ਦੀ ਹੈਲਪ ਦੇ ਨਾਲ ਅਸੀਂ ਉਹ ਚੀਜ਼ਾਂ ਵੀ ਕਾਫੀ ਹੱਦ ਤੱਕ ਸਹੀ ਕਰਤੀਆਂ ਆ। ਔਰ ਕਾਫੀ ਚੀਜ਼ਾਂ ਹੁਣ ਉੱਥੇ ਸਵਿਮਿੰਗ ਪੂਲ ਕੁਝ ਵੀ ਵਰਕ ਜੋ ਉੱਥੇ ਹੋ ਰਿਹਾ ਹੈ, ਜਿਮ ਵਗੈਰਾ ਹੋ ਗਈ, ਜੋ ਪਿਛਲੇ ਸੱਤ ਅੱਠ ਸਾਲਾਂ ਤੋਂ ਮੇਰੇ ਖਿਆਲ ਨਹੀਂ ਸੀਗੀ ਉੱਥੇ। ਸੋ ਹੋਰ ਕਮਿਊਨਿਟੀ ਸੈਂਟਰ ਹੋ ਗਏ, ਸਪੋਰਟਸ ਕੰਪਲੈਕਸ ਹੋ ਗਏ, ਕਾਫੀ ਚੀਜ਼ਾਂ ਬਹੁਤ ਅੱਛੇ ਵੇ ਨਾਲ ਹੁਣ ਉੱਥੇ ਚੱਲ ਰਹੀਆਂ ਆ। ਸੋ
ਯੁਵਰਾਜ ਜੀ, ਤੁਹਾਡੇ ਸਿੱਧਾ ਸਵਾਲ ਹੈ ਕਿ ਤੁਸੀਂ ਕਿੰਨੇ ਟਾਈਮ ਤੋਂ ਉੱਥੇ ਰਹਿ ਰਹੇ ਹੋ?
ਸਰ, ਮੈਂ ਲਾਸਟ ਪੰਜ ਇਅਰਸ ਤੋਂ ਉੱਥੇ ਰਹਿ ਰਿਹਾ ਪਿਛਲੇ ਪੰਜ।
ਤੇ ਤੁਸੀਂ ਉੱਥੇ ਦੀ ਪ੍ਰੋਬਲਮ ਨਾਲ ਸਾਰਾ ਜਾਣਦੇ ਹੋਵੋਗੇ ਕਿ ਤੁਸੀਂ ਮੰਨਦੇ ਹੋ ਕਿ ਸਾਰੀ ਪ੍ਰੋਬਲਮ ਦੂਰ ਹੋ ਚੁੱਕੀ ਹੈ?
ਬਿਲਕੁਲ ਸਰ, ਬਿਲਕੁਲ, ਹਾਂਜੀ।
ਕਿਹੜੀ ਕਿਹੜੀ ਮੇਜਰ ਪ੍ਰੋਬਲਮ ਸੀਗੀ ਤੇ ਜਿਹਨਾਂ ਨੂੰ ਤੁਸੀਂ ਦੂਰ ਕਰਵਾਈ ਹੈ?
ਸਰ, ਪ੍ਰੋਬਲਮਸ ਜੇ ਮੈਂ ਕਹਾਂ ਵੀ ਸਾਰੀਆਂ ਇੱਕਦਮ ਹੀ ਦੂਰ ਹੋ ਗਈਆਂ, ਇੰਨੀ ਜਲਦੀ ਨਹੀਂ ਉਹ ਚੀਜ਼ਾਂ ਸੈਟਅਪ ਹੁੰਦੀਆਂ। ਤਾਂ ਕਾਫੀ ਹੱਦ ਤੱਕ ਅੱਸੀ ਪਰਸੈਂਟ ਪ੍ਰੋਬਲਮ, ਜਿੱਦਾਂ ਤੁਸੀਂ ਅਹ, ਜੋ ਬਾਹਰ ਦੇ ਬ੍ਰੋਕਰ ਸੀਗੇ, ਜਿਨ੍ਹਾਂ ਦਾ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਉਹਨਾਂ ਨੇ ਡਾਕੂਮੈਂਟ ਲਏ, ਮੰਨ ਲਓ ਕਿ ਮੋਸਟਲੀ ਜਿਹੜੇ ਓਨਰਸ ਨੇ ਨਾ ਸਰ, ਉਹ ਐਬਰੋਡ ਰਹਿ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂਗਾ। ਵਿਚਾਰਿਆਂ ਨੇ ਬ੍ਰੋਕਰਾਂ ਤੇ ਟਰਸਟ ਕੀਤਾ ਔਰ ਉਹਨਾਂ ਨੇ ਫਲੈਟ ਫੈਮਿਲੀ ਦਾ ਕਹਿ ਕੇ ਬੈਚਲਰ ਨੂੰ ਦੇਤਾ। ਹੁਣ ਬੈਚਲਰ ਵੀ ਉੱਥੇ ਗਾਂਹ ਕਿਹਨੂੰ ਦੇ ਰਿਹਾ, ਕੌਣ ਰਹਿ ਰਿਹਾ, ਨਹੀਂ ਸੀ ਪਤਾ ਕਿਸੇ ਨੂੰ। ਇਹ ਚੀਜ਼ ਅਸੀਂ ਪ੍ਰੋਪਰ ਪੂਰੀ ਸਟਰੋਂਗ ਵੇ ਨਾਲ ਡਨ ਕੀਤੀ ਹੈ ਕਿ ਬਾਹਰਲਾ ਜਿਹੜਾ ਬ੍ਰੋਕਰ ਹੋਏਗਾ ਨਾ ਜੀ, ਉਹ ਬਿਲਕੁਲ ਫਲੈਟ ਉਹਨੂੰ ਅਲਾਉ ਹੀ ਨਹੀਂ ਆ। ਅਸੀਂ ਗੇਟ ਦੇ ਉੱਤੇ ਉਹਦੀ ਐਂਟਰੀ ਵੀ ਨਹੀਂ ਹੁਣ ਹੋਣ ਦਿੰਦੇ ਔਰ ਚਾਰ ਤਿੰਨ ਤੋਂ ਚਾਰ ਅਸੀਂ ਬ੍ਰੋਕਰ ਜਿਹੜੇ ਉਹ ਅਲਾਉ ਕਰਤੇ ਅੰਦਰ ਸੁਸਾਇਟੀ ਦੇ ਵਿੱਚ ਨੇ, ਉਹ ਉੱਥੇ ਰਹਿ ਰਹੇ ਨੇ, ਕਿਉਂਕਿ ਇਨ ਕੇਸ ਮੰਨ ਲਓ ਅਗਰ ਉਹ ਵੀ ਕੋਈ ਪ੍ਰੋਬਲਮ ਕਰਦੇ ਆ, ਕੋਈ ਚੀਜ਼ ਇਦਾਂ ਦੀ ਹੈਪਨ ਹੁੰਦੀ ਵੀ ਆ, ਤਾਂ ਘੱਟੋ ਘੱਟ ਸਾਨੂੰ ਇਹ ਤਾਂ ਪਤਾ ਹੈ ਵੀ ਉਹ ਇੱਥੇ ਰਹਿ ਰਹੇ ਨੇ, ਉਹ ਅਸੀਂ ਉਹਨਾਂ ਨੂੰ ਅਹ, ਗੱਲ ਕਰ ਸਕਦੇ ਹਾਂ ਤੇ ਕਾਰਵਾਈ ਕਰ ਸਕਦੇ ਹਾਂ ਉਹਨਾਂ ਤੇ। ਇਹ ਸਭ ਤੋਂ ਇੱਕ ਮੇਜਰ ਇਸ਼ੂ ਸੀਗਾ ਜੀ, ਜਿਹੜਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸੀਗਾ। ਅਹ, ਪਿੱਛੇ ਜੇ ਲਾਸਟ ਮਹੀਨੇ ਕੁ ਦੀ ਗੱਲ ਹੈ ਜੀ, ਦੋ ਤਿੰਨ ਫਲੈਟਾਂ ਤੇ ਕਬਜ਼ੇ ਤੱਕ ਵੀ ਹੋਏ ਬੈਚਲਰ ਵੱਲੋਂ। ਜਦੋਂ ਓਨਰਸ ਦੀ ਕਾਲ ਆਈ ਸਾਨੂੰ, ਅਸੀਂ ਤੁਰੰਤ ਐਕਸ਼ਨ ਲਿਆ। ਵਿਦਇਨ ਟੂ ਔਰ ਥ੍ਰੀ ਡੇਜ਼ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਅਹ, ਮਦਦ ਦੇ ਨਾਲ ਉਹ ਖਾਲੀ ਵੀ ਕਰਵਾਏ ਸੀ ਫਲੈਟ, ਹੈ ਨਾ। ਸੋ ਇੱਕ ਇਹ ਚੀਜ਼ ਹੋ ਗਈ ਔਰ ਸੈਕਿੰਡ ਥਿੰਗ, ਜਿਹੜੇ ਕੈਮਰਾਜ਼ ਵਗੈਰਾ ਸੀਗੇ, ਪਹਿਲਾਂ ਕੈਮਰਾ ਵਰਕ ਨਹੀਂ ਕਰਦੇ ਸੀਗੇ ਸਰ। ਤੁਸੀਂ ਲਾਸਟ ਤਿੰਨ ਮਹੀਨੇ ਪਹਿਲਾਂ ਜਦੋਂ ਆਰਡਬਲਯੂਏ ਦੇ ਪਿਛਲੀ ਦੇ ਇਲੈਕਸ਼ਨ ਜਿਹੜੇ ਸੀਗੇ, ਉਹ ਉਹਨਾਂ ਦਾ ਜਿਹੜਾ ਪੂਰਾ ਹੋ ਗਿਆ ਸੀਗਾ ਟਾਈਮ ਪੀਰੀਅਡ ਸੀਗਾ, ਔਰ ਉੱਥੇ ਨਾ ਹੀ ਕੋਈ ਸਿਕਿਉਰਿਟੀ ਸੀਗੀ, ਨਾ ਹੀ ਕੋਈ ਉੱਥੇ ਐਚਕੇ ਟੀਮ ਸੀਗੀ। ਮੰਨ ਲਓ ਕੋਈ ਵੀ ਟੀਮ ਉੱਥੇ ਵਰਕ ਨਹੀਂ ਕਰ ਰਹੀ ਸੀ। ਤਿੰਨ ਮਹੀਨੇ ਬਿਨਾਂ ਸਿਕਿਉਰਿਟੀ ਤੋਂ ਗੇਟ ਬਿਲਕੁਲ ਖਾਲੀ ਰਿਹਾ ਜੀ। ਔਰ ਜਿੱਦਾਂ ਟੀਮ ਸਾਡੀ ਆਈ ਆ, ਆਉਂਦਿਆਂ ਸਾਰ ਸਭ ਤੋਂ ਪਹਿਲਾਂ ਅਸੀਂ ਸਿਕਿਉਰਿਟੀ ਰਨ ਕੀਤੀ ਆ, ਐਚਕੇ ਆਈ ਆ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਕੂੜਾ ਵਗੈਰਾ ਥੱਲੇ ਜੋ ਗਾਰਬੇਜ ਚੱਕਣ ਵਾਸਤੇ ਉਹ ਟੀਮ ਉੱਥੇ ਸਿਲੈਕਟ ਕੀਤੀ ਗਈ। ਤਾਂ ਇਹ ਕੁਝ ਬਹੁਤ ਮੇਜਰ ਜਿਹੜੇ ਇਸ਼ੂ ਸੀਗੇ ਨਾ, ਉਹ ਸੋਲਵ ਹੋ ਚੁੱਕੇ ਆ ਪਚਾਨਵੇਂ ਪਰਸੈਂਟ ਤੱਕ ਸਰ।
ਯੁਵਰਾਜ ਜੀ, ਜਿਸ ਤਰੀਕੇ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਕਹੀ ਕਿ ਕੁਝ ਇੱਕ ਨੈਗੇਟਿਵਿਟੀ ਫੈਲਾਈ ਜਾ ਰਹੀ ਸੀ,
ਆਠ ਪੈਂਤੀ।
ਹਾਂਜੀ।
ਜਿਹੜੀ ਇਹ ਨੈਗੇਟਿਵਿਟੀ ਫੈਲਾਈ ਜਾ ਰਹੀ ਸੀ, ਕਿਹਦੇ ਵੱਲੋਂ ਫੈਲਾਈ ਜਾ ਰਹੀ ਸੀ ਔਰ ਪਿੱਛੇ ਜਿਹੜੀ ਇਹਦੀ ਮਨਸ਼ਾ ਕੀ ਸੀ ਕਿ ਨੈਗੇਟਿਵਿਟੀ ਫੈਲਾਈ ਜਾ ਰਹੀ ਸੀ?
ਮੈਮ, ਕਈ ਚੀਜ਼ਾਂ ਸੀਗੀਆਂ ਉਹਦੇ ਵਿੱਚ ਜੋ ਸਾਡੇ ਕੋਲ ਉੱਭਰ ਕੇ ਸਾਹਮਣੇ ਆਈਆਂ, ਜੋ ਕਈ ਬਿਲਡਰਸ ਵੀ ਸੀਗੇ ਜਿਹੜੇ ਨਾਲ ਹੀ, ਹੁਣ ਅਸੀਂ ਚਲੋ ਨਾਮ ਤਾਂ ਨਹੀਂ ਲੈਣਾ ਚਾਹੁੰਦੇ, but we have a proof, ਸਾਡੇ ਕੋਲ ਬੜਾ ਕੁਝ ਆਇਆ। ਉਹਨਾਂ ਦਾ ਮਨਸ਼ਾ ਇਹ ਸੀਗੀ ਕਿ ਇਹ ਜਿਹੜੀ ਸੁਸਾਇਟੀ ਹੈ, ਇਹਦੀ ਮਾਰਕੀਟ ਡਾਊਨ ਕੀਤੀ ਜਾਵੇ ਤਾਂ ਕਿ ਜਿਹੜੇ ਅਹ, ਨੇੜੇ ਸੁਸਾਇਟੀ ਹੈ, ਉਹਨਾਂ ਦੇ ਫਲੈਟਸ ਵਗੈਰਾ ਜ਼ਿਆਦਾ ਅੱਛੀ ਅਮਾਉਂਟ ਦੇ ਨਾਲ ਸੇਲ ਹੋ ਸਕਣ। ਠੀਕ ਹੈ ਜੀ।
ਮੈਂ ਇੱਕ ਮਿੰਟ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਹਾਂ।
ਜੀ ਜੀ।
ਤੁਸੀਂ ਥੋੜਾ ਜਿਹਾ ਨਾ ਇਹਦੀ ਗਹਿਰਾਈ 'ਚ ਜਾਓ ਤੇ ਦੇਖੋ ਪੂਰਬ ਪ੍ਰੀਮੀਅਮ ਅਪਾਰਟਮੈਂਟਸ ਹੈ ਕੀ। ਜਿੱਦਾਂ ਇਹਦਾ ਨਾਂ ਹੈਗਾ ਨਾ ਪੂਰਬ ਪ੍ਰੀਮੀਅਮ ਅਪਾਰਟਮੈਂਟ, ਐਕਚੁਅਲ 'ਚ ਇਹ ਪ੍ਰੀਮੀਅਮ ਅਪਾਰਟਮੈਂਟਸ ਹੈਗੇ। ਸੈਂਤੀ ਏਕੜ 'ਚ ਸੋਲਾਂ ਸੌ ਵੀਹ ਫਲੈਟ ਬਣੇ ਆ। ਉੱਥੇ ਅਗਰ ਤੁਸੀਂ ਜਾ ਕੇ ਦੇਖੋਗੇ, ਜਿੰਨਾ ਟਾਵਰ ਦੇ ਵਿੱਚ ਗੈਪ ਹੈਗਾ, ਕੋਈ ਸੁਸਾਇਟੀ ਇੰਨਾ ਗੈਪ ਨਹੀਂ ਦਿੰਦੀ। ਜੇ ਤੁਸੀਂ ਅਮੈਨਿਟੀਜ਼ ਦੀ ਗੱਲ ਕਰੋਗੇ, ਉੱਥੇ ਟੈਂਪਰੇਚਰ ਕੰਟਰੋਲਡ ਸਵਿਮਿੰਗ ਪੂਲ ਹੈਗਾ, ਸਪੋਰਟਸ ਕੰਪਲੈਕਸ ਹੈਗਾ, ਇਨਡੋਰ, ਆਊਟਡੋਰ ਬਾਸਕਟਬਾਲ ਦੇ ਗਰਾਊਂਡਸ, ਟੈਨਿਸ ਦੇ grounds, skating ground, football ground, volleyball ground, indoor में आपके पास टेनिस ग्राउंड, जिम्नेजियम्स, कैफेटेरिया ਦਾ ਸਪੇਸ। ਸਾਡੇ ਕੋਲ ਕਮਿਊਨਿਟੀ ਸੈਂਟਰ ਇੰਨਾ ਕੁ ਵੱਡਾ ਹੈ ਕਿ ਤਿੰਨ ਵਿਆਹ ਇਕੱਠੇ ਕਰ ਸਕਦੇ ਹੋ। ਇੰਨੀ ਅਮੈਨਿਟੀਜ਼ ਟਰਾਈ ਸਿਟੀ 'ਚ ਕਿਸੇ ਸੁਸਾਇਟੀ 'ਚ ਨਹੀਂ ਹੈਗੀ। ਸਾਡੇ ਉੱਥੇ ਜਿਹੜਾ ਕਾਰਪੇਟ ਏਰੀਆ ਤੇ ਜਿਹੜਾ ਜੇ ਮਤਲਬ ਤੁਸੀਂ ਕਹੋ ਤਾਂ ਕਵਰਡ ਏਰੀਆ ਹੈਗਾ, ਉਹ ਇੰਨਾ ਕੁ ਜ਼ਿਆਦਾ ਹੈਗਾ ਕਿ ਜਿਹੜੀ ਸਰਾਊਂਡਿੰਗ ਸੁਸਾਇਟੀ ਜਿੰਨੀਆਂ ਵੀ ਆ ਰਹੀਆਂ ਨਵੀਆਂ, ਉਹ ਜਿਸ ਰੇਟ ਤੇ ਵਿਕ ਰਹੀਆਂ, ਤਿੰਨ ਤਿੰਨ ਚਾਰ ਚਾਰ ਗੁਣਾ ਰੇਟ ਤੇ ਵਿਕ ਰਹੀਆਂ ਹੈ, ਉਹ ਜਦ ਵੀ ਉੱਥੇ ਆਉਣ ਵਾਲਾ ਬੰਦਾ ਸਾਡੀ ਸੁਸਾਇਟੀ 'ਚ ਆ ਜਾਏਗਾ, ਉਹ ਉੱਥੇ ਦੇਖੇਗਾ ਵੀ ਨਹੀਂ। ਅਗਰ ਇਹ ਸਾਰੀ ਅਮੈਨਿਟੀਜ਼ ਠੀਕ ਤਰ੍ਹਾਂ ਨਾਲ ਮੇਨਟੇਨ ਕੀਤੀਆਂ ਜਾਣ। ਜਿਹੜੀ ਤੁਸੀਂ ਪ੍ਰੋਬਲਮ ਪੁੱਛ ਰਹੇ ਹੋ ਨਾ, ਮੇਜਰ ਪ੍ਰੋਬਲਮ ਸੀਗੀ ਸਾਡੇ ਲਾਅ ਐਂਡ ਆਰਡਰ ਦੀ। ਦੂਜੀ ਪ੍ਰੋਬਲਮ ਸੀਗੀ ਹਾਊਸਕੀਪਿੰਗ ਦੀ, ਸਾਫ ਸਫਾਈ ਨਹੀਂ ਸੀਗੀ। ਤਿੰਨ ਮਹੀਨੇ ਇੱਥੇ ਕੋਰਟ ਦੀ ਇੰਟਰਵੈਂਸ਼ਨ ਕਰਕੇ ਇਲੈਕਸ਼ਨ ਸਟੇ ਹੋ ਰਹੇ ਸੀ, ਤਾਂ ਕਰਕੇ ਇੱਥੇ ਕੋਈ ਵੀ ਆਰਡਬਲਯੂਏ ਫੰਕਸ਼ਨ ਨਹੀਂ ਕਰ ਰਹੀ ਸੀ। ਸਿਕਿਉਰਿਟੀ, ਹਾਊਸਕੀਪਿੰਗ ਨਾ ਹੋਣ ਕਰਕੇ ਉੱਥੇ ਸਾਰਿਆਂ ਲਈ ਥੋਰਾਫੇਅਰ ਬਣੇ ਹੋਏ ਸੀ। ਜਿਹਦੇ ਬ੍ਰੋਕਰ ਦਾ ਜੀ ਕਰਦਾ ਸੀ, ਉਹ ਉੱਥੇ ਕਿਸੇ ਵੀ ਤਰ੍ਹਾਂ ਦੇ ਐਲੀਮੈਂਟਸ ਨੂੰ, ਇਲੀਗਲ ਆਕਿਊਪੈਂਟਸ ਨੂੰ ਰੈਂਟ ਆਊਟ ਕਰ ਦਿੰਦੇ ਸੀ। ਮੈਕਸਿਮਮ ਜਿਹੜੇ ਸਾਡੇ ਓਨਰਸ ਹੈਗੇ, ਜਾਂ ਤਾਂ ਉਹ ਅਬਰੋਡ ਰਹਿੰਦੇ ਆ ਜਾਂ ਫਿਰ ਉਹ ਪਿੰਡਾਂ 'ਚ ਹੁੰਦੇ ਆ, ਜਿਨ੍ਹਾਂ ਨੇ ਪੈਸੇ ਇਨਵੈਸਟ ਕੀਤੇ ਸੀ ਦੋ ਹਜ਼ਾਰ ਬਾਰਾਂ ਜਦ ਇਹ ਸੁਸਾਇਟੀ ਆਈ ਸੀਗੀ। ਹੁਣ ਉਹਨਾਂ ਨੂੰ ਬ੍ਰੋਕਰਾਂ ਨੂੰ ਚਾਬੀਆਂ ਦੇ ਦਿੱਤੀਆਂ, ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਅੱਗੇ ਰਹਿ ਕੌਣ ਰਿਹਾ ਹੈ। ਉਹ ਬ੍ਰੋਕਰ ਕੀ ਕਰਦੇ ਆ, ਉਹਨਾਂ ਨੂੰ ਕਹਿ ਦਿੰਦੇ ਕਿ ਫੈਮਿਲੀ ਨੂੰ ਦੇਤਾ ਜੀ, ਪਰ ਦਿੱਤਾ ਕਿਹਨੂੰ ਹੈ? ਉੱਥੇ ਦੋ ਦੀ ਜਗ੍ਹਾ ਪੰਜ ਪੰਜ, ਦਸ ਦਸ, ਪੰਦਰਾਂ ਪੰਦਰਾਂ ਮੁੰਡੇ ਰਹਿੰਦੇ ਆ। ਉਹ ਉਹ ਉੱਥੇ ਡਰੱਗਸ ਦਾ ਕੰਮ ਵੀ ਕਰ ਰਹੇ ਆ, ਉਹ ਉੱਥੇ ਪ੍ਰੋਸਟੀਟਿਊਸ਼ਨ ਦਾ ਕੰਮ ਵੀ ਕਰ ਰਹੇ ਆ। ਉਹਨਾਂ ਨੂੰ ਪੁੱਛਗਿੱਛ ਕਰਨ ਵਾਲਾ ਕੋਈ ਨਹੀਂ ਹੈਗਾ। ਤੇ ਜਦ ਇਹ ਆਰਡਬਲਯੂਏ ਬਣੀ ਹੈ ਤੇ ਇਹ ਆਰਡਬਲਯੂਏ ਇੱਥੇ ਨਾ ਬਣੇ, ਇਹ ਬਹੁਤ ਸਾਰੇ ਲੋਕਾਂ ਦੀ ਸਾਜ਼ਿਸ਼ ਹੈਗੀ। ਉਹ ਚਾਹੁੰਦੇ ਵੀ ਨਹੀਂ ਬਣੇ। ਕੋਈ ਨਹੀਂ ਚਾਹੁੰਦਾ ਇੱਥੇ ਆਸ-ਪਾਸ ਦਾ ਬਿਲਡਰ ਕਿ ਸਾਡੀ ਸੁਸਾਇਟੀ ਵਧੀਆ ਤਰੀਕੇ ਨਾਲ ਚੱਲੇ। ਅਗਰ ਇਹ ਵਧੀਆ ਤਰੀਕੇ ਨਾਲ ਚੱਲ ਜਾਏਗੀ, ਉਹਨਾਂ ਦੀ ਆਪਣੀ ਮਾਰਕੀਟਿੰਗ ਔਨ ਹੋ ਜਾਏਗੀ।
ਤੁਹਾਨੂੰ ਲੱਗਦਾ ਸੀ ਕਿ ਗਮਾਡਾ ਚਾਹੁੰਦਾ ਸੀ ਕਿ ਨਾ ਬਣੇ?
ਗਮਾਡਾ ਤਾਂ ਸਰ ਦੇਖੋ ਜੀ, ਉਹਨਾਂ ਨੇ ਕੁਝ ਕੋਸ਼ਿਸ਼ ਕੀਤੀ ਵੀ ਹੈ, ਕਰ ਵੀ ਰਹੇ ਹੈ।
ਕਈ ਸਾਲਾਂ ਤੋਂ ਗਮਾਡਾ ਹੀ ਕਹਿ ਰਿਹਾ ਸੀ ਕਿ ਅਸੀਂ ਨਹੀਂ ਬਣਾਂਗੇ।
ਬਿਲਕੁਲ ਬਿਲਕੁਲ। ਅੱਜ ਅਸੀਂ ਗਮਾਡਾ ਨਾਲ ਕੋਆਰਡੀਨੇਟ ਕਰਕੇ ਸਾਰਾ ਕੁਝ ਕਰ ਰਹੇ ਹਾਂ, ਉਹ ਸਾਡੀ ਪੂਰੀ ਸਪੋਰਟ ਕਰ ਰਹੇ ਹੈ। ਤਾਂ ਉਹ ਪਿਛਲੇ ਦੋ ਮਹੀਨੇ ਤੋਂ ਅਸੀਂ ਦੇਖ ਰਹੇ ਹਾਂ, ਜਿਸ ਹਿਸਾਬ ਨਾਲ ਅਸੀਂ ਉਹਨਾਂ ਨਾਲ ਕੰਮ ਕਰ ਰਹੇ ਹਾਂ, ਉਹ ਪੂਰੀ ਸਪੋਰਟ ਸਾਨੂੰ ਕਰ ਰਹੇ ਹੈ। ਉਹ ਸਾਡੇ ਨਾਲ ਖੜੇ ਹੈ, ਹਰੇਕ ਚੀਜ਼ ਨੂੰ ਹੈਂਡਲ ਕਰਨ ਨੂੰ ਨਾਲ ਖੜੇ ਹੈ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਖੜਿਆ ਹੈ, ਪੁਲਿਸ ਸਟੇਸ਼ਨ ਸਾਡੇ ਨਾਲ ਖੜਿਆ ਹੈ। ਤਾਂ ਹੀ ਕਰਕੇ ਹੁਣ ਮੈਕਸਿਮਮ ਜਿਹੜੇ ਇਲੀਗਲ ਆਕਿਊਪੈਂਟਸ ਹੈਗੇ, ਅਸੀਂ ਉੱਥੋਂ ਇਰੈਡੀਕੇਟ ਕਰਤੇ ਹੈਗੇ। ਔਰ ਲਾਅ ਐਂਡ ਆਰਡਰ the situation ਕਾਫੀ ਠੀਕ ਹੋ ਗਈ ਹੈ, ਹਾਊਸਕੀਪਿੰਗ ਪ੍ਰੋਪਰ ਹੈ, ਹੁਣ ਬਿਲਕੁਲ ਸਾਫ ਸਫਾਈ ਹੈਗੀ ਉੱਥੇ। ਤੁਸੀਂ ਦੇਖ ਲਓ, ਪਿਛਲੇ ਦੋ ਮਹੀਨੇ 'ਚ ਵੀਹ ਤੇ ਤੀਹ ਪਰਸੈਂਟ ਉੱਥੇ ਪ੍ਰਾਪਰਟੀ ਰੇਟ ਵੱਧ ਚੁੱਕੇ ਸਾਡੇ ਫਲੈਟਾਂ ਦੇ, ਤੇ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਹੋ ਜਾਣਗੇ।
ਔਰ ਜਿਹੜਾ ਨੈਗੇਟਿਵਿਟੀ ਵਾਲਾ ਅਹ, ਤੁਸੀਂ
ਠੀਕ ਹੈ, ਤਾਂ ਵਰਤ ਚੁੱਕੇ ਦੋ ਸੌ ਚਾਰ ਤੇ ਵਿਕੀ ਸਾਢੇ ਸੌ ਸੋਲਾਂ ਗਏ, ਹੁਣ ਦੁਬਾਰਾ ਆਪਸ਼ਨ ਹੋਈ।
ਹਾਂਜੀ, ਨਹੀਂ ਨਹੀਂ, ਉਹ ਆਉਣ ਤੋਂ ਪਹਿਲਾਂ ਸਰ,
ਸਰ, ਉਹ ਆਪਸ਼ਨ ਤਿੰਨ ਮਹੀਨੇ ਪਹਿਲਾਂ ਹੋਈ ਸੀ।
ਹਾਂ,
ਜਦੋਂ ਅਸੀਂ ਆਰਡਬਲਯੂ ਨਹੀਂ ਉੱਥੇ ਪੁਆਇੰਟ ਹੋਈ ਸੀ ਨਾ ਸਰ, ਉਸ ਟਾਈਮ ਨਾ ਸਿਕਿਉਰਿਟੀ ਸੀਗੀ, ਨਾ ਕੋਈ ਐਚਕੇ ਟੀਮ ਸੀਗੀ, ਕੁਝ ਵੀ ਨਹੀਂ ਸੀਗਾ। ਅਸੀਂ ਵੀ ਨਹੀਂ ਸੀਗੇ, ਉਸ ਟਾਈਮ ਹੋਈ ਸੀਗੀ, ਨਹੀਂ ਹੋਈ ਸੀਗੀ
ਇਹ ਆਪਸ਼ਨ ਸਰ ਉਸ ਟਾਈਮ ਹੋਈ ਸੀ ਜਦ ਸਾਡੇ ਇਲੈਕਸ਼ਨ ਨਹੀਂ ਹੋਏ ਸੀ, ਪੰਦਰਾਂ ਅੱਠ ਦੋ
ਜੁਲਾਈ ਚ ਜੁਲਾਈ ਚ ਹੋਈ।
ਬਿਲਕੁਲ ਬਿਲਕੁਲ।
ਹਜ਼ਾਰ ਪੱਚੀ ਚ, ਪੰਦਰਾਂ ਅੱਠ ਦੋ
ਔਰ ਅਸੀਂ ਆਏ
ਮੈਂ
ਹਜ਼ਾਰ ਪੱਚੀ ਨੂੰ।
ਹਾਂ ਤੇਰਾਂ ਅਗਸਤ ਨੂੰ ਸਰ।
ਮੈਂ ਬੀਇੰਗ ਮੈਂ ਬੀਇੰਗ ਅ ਰੈਜ਼ੀਡੈਂਟ, ਜਦੋਂ ਫਲੈਟ ਲਿਆ ਇੱਕ ਕਰੋੜ ਤੀਹ ਲੱਖ ਦਾ, ਦਿੱਲੀ ਦੀ ਪਾਰਟੀ ਮੇਰੇ ਫਲੈਟ ਦਾ ਰੇਟ ਇੱਕ ਕਰੋੜ ਅੱਸੀ ਲੱਖ ਰੁਪਏ ਲਾ ਕੇ ਗਈ ਮੇਰਾ ਆਪਣਾ। I'm not a part of the R W A, I'm only the legal counsel of the R W A. ਤੁਸੀਂ ਗਮਾਡਾ ਦਾ ਕੁਐਸਚਨ ਚੁੱਕਿਆ, ਗਮਾਡਾ ਇੰਨੀ ਪੋਜ਼ਿਟਿਵ ਹੈ ਕਿ ਸਰ ਉਹਨਾਂ ਨੇ ਇੱਕ ਸੌ ਸਤਾਸੀ flats they outsource is to I A S and I P S of Punjab, ਹੈ ਨਾ ਸਰ? I A S, I P S ਕੋਈ ਇਹੋ ਜਿਹੀ ਸੁਸਾਇਟੀ ਨਹੀਂ ਜਾਣਗੇ। ਤੁਸੀਂ ਜਿੰਨੀ ਹੋਮਲੈਂਡ ਹੈ, ਵਧੀਆ ਵਧੀਆ ਸੁਸਾਇਟੀਆਂ ਹੈਗੀਆਂ ਤੇ ਉੱਥੇ ਕਿਉਂ ਨਹੀਂ ਗਏ? ਕੀ ਉੱਥੇ ਨਹੀਂ ਜਾ ਸਕਦੇ ਸੀ? ਪ੍ਰਾਈਵੇਟ ਵੀ ਗਵਰਨਮੈਂਟ ਚਾਹਨਾ ਚਾਹੇ ਤੇ ਅਲਾਟ ਕਰ ਸਕਦੀ ਹੈ। ਉਹਦੇ ਇਲਾਵਾ ਸਰ ਡਾਕਟਰਸ ਵਾਸਤੇ ਡਿਫਰੈਂਟ ਗਮਾਡਾ ਨੇ ਦਿੱਤਾ, ਡਾਕਟਰਾਂ ਵਾਸਤੇ ਵੱਖਰਾ, ਸਭ ਵਾਸਤੇ ਵੱਖਰਾ। ਔਰ ਗਮਾਡਾ ਦੇ ਜਿਹੜੇ ਈਓ ਸਾਹਿਬ ਨੇ, ਉਹ ਇੱਥੇ ਇੱਥੇ ਰਹਿੰਦੇ ਨੇ ਪੂਰਬ ਪ੍ਰੀਮੀਅਮ ਵਿੱਚ ਤੇ ਦੇ ਨੋਜ਼ ਵੈਲ। ਔਰ ਬਾਕੀ ਰਹੀ ਸਰ, ਇਹ ਦੀਵਾਲੀ ਦਾ ਤੋਹਫਾ ਹੋਏਗਾ ਜਿਹੜਾ ਜਿਮਨੈਸਟਿਕਸ ਔਰ ਇਹ ਸਾਰੀ ਚੀਜ਼ਾਂ ਕਰ ਰਹੇ ਨੇ ਗੱਲ, ਸਵਿਮਿੰਗ ਪੂਲ ਹੈ, ਦੀਵਾਲੀ ਦਾ ਤੋਹਫਾ ਹੈ ਜੋ ਇਹਨਾਂ ਕੋਲ ਸਭ ਕੁਝ ਹੈਂਡ ਓਵਰ ਆ ਗਿਆ ਹੈ, ਜੋ ਕਿ ਪਬਲਿਕ ਵਾਸਤੇ ਓਪਨ ਹੋ ਜਾਏਗਾ।
ਸਰ ਪਰਮੀਤ ਸਿੰਘ ਜੀ, ਤੁਸੀਂ ਅਹ, ਸੁਪਰੀਮ ਕੋਰਟ ਤੋਂ ਹੋ ਜੀ,
ਪੁਰਾਣੀ ਟੀਮ
ਜੀ
ਆਰ ਡਬਲਯੂ ਏ ਦੇ ਵਿੱਚ ਤੁਹਾਡੀ ਕੀ ਭੂਮਿਕਾ ਹੈ?
ਸਰ, ਮੈਂ ਲੀਗਲ ਕਾਉਂਸਲ ਹਾਂ ਇਹਨਾਂ ਦਾ। Being a resident and being a legal counsel, sir, ਮੇਰੀ ਭੂਮਿਕਾ ਹੈ ਜਿੰਨੇ ਵੀ ਇੱਥੇ ਲੀਗਲੀ ਜੋ ਕੰਮ ਹੋਣੇ ਹੈ, ਜਿਵੇਂ ਟੀਨੈਂਟ ਦੀ ਵੈਰੀਫਿਕੇਸ਼ਨ ਹੋਈ, ਜੋ ਵੀ ਜੋ ਵੀ ਬੰਦਾ ਸਿਕਿਉਰਿਟੀ ਗਾਰਡ ਵੀ ਰੱਖਿਆ ਜਾਂਦਾ, ਉਹਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ, ਉਹਦੀ ਪ੍ਰੋਪਰ ਫਾਈਲ ਬਣਦੀ, ਜੋ ਆਰਡਬਲਯੂਏ ਦੇ ਰੂਲਸ ਨੇ, ਜੋ ਆਪਣੇ ਪੰਜਾਬ ਐਕਟ ਦਾ ਜੋ ਰੂਲਸ ਹੈ, ਉਹ ਰੂਲਸ ਫੋਲੋ ਹੋਏ ਤਾਂ ਕਿ ਕੁਝ ਵੀ ਕੰਮ ਇਲੀਗਲ ਨਾ ਹੋ ਜਾਏ। ਜਿਵੇਂ ਜੋ ਡਿਫਾਲਟਰ ਬੰਦੇ ਜੋ ਮੇਨਟੇਨੈਂਸ ਨਹੀਂ ਦੇ ਰਹੇ, ਹੁਣ ਵੀ ਇਹਨਾਂ ਕੋਲ ਸੱਤਰ ਪਰਸੈਂਟ ਲੋਕਾਂ ਦੀ ਮੇਨਟੇਨੈਂਸ ਆ ਰਹੀ ਹੈ, ਫਿਰ ਵੀ ਸੁਸਾਇਟੀ ਇੰਨੀ ਵਧੀਆ ਚੱਲ ਰਹੀ ਹੈ। ਜਦੋਂ ਸੌ ਪਰਸੈਂਟ ਲੋਕਾਂ ਦੀ ਆ ਜਾਏਗੀ, ਉਹ ਸੁਸਾਇਟੀ, ਮੈਂ ਕਹਿ ਰਿਹਾ, ਇਸ ਟਰਾਈ ਸਿਟੀ ਦੀ ਸਭ ਤੋਂ ਵਧੀਆ ਸੁਸਾਇਟੀ ਹੋਏਗੀ। ਅੱਜ ਦੀ ਡੇਟ ਵਿੱਚ ਅਗਰ ਆਕਸ਼ਨ ਹੋ ਜਾਏ ਤੇ ਮੈਨੂੰ ਨਹੀਂ ਲੱਗਦਾ ਕਿ ਇੱਕ ਵੀ ਫਲੈਟ ਬੰਦਾ ਛੱਡੇਗਾ, ਕਿਉਂਕਿ ਉਹ ਆਕਸ਼ਨ ਹੋਏਗੀ ਇੱਕ ਕਰੋੜ ਦਸ ਲੱਖ ਦੀ, ਇੱਕ ਕਰੋੜ ਵੀਹ ਲੱਖ ਦੀ, ਜੋ ਮੈਂ ਇੱਕ ਕਰੋੜ ਤੀਹ ਲੱਖ ਦਾ ਮੈਂ ਖੁਦ ਖਰੀਦਿਆ। ਅਗਰ ਮੈਨੂੰ ਇੱਕ ਦਸ ਦਾ ਮਿਲੇਗਾ ਸਰ, ਮੈਂ ਘੱਟ ਤੋਂ ਘੱਟ ਜਿੰਨਾ ਮੇਰਾ ਬਜਟ ਹੋਏਗਾ, ਮੈਂ ਜ਼ਰੂਰ ਟਰਾਈ ਕਰਾਂਗਾ ਉਹ ਲੈਣ। ਔਰ ਜਿੰਨਾ ਲੀਗਲ ਜੀ
ਪਿਛਲੀ ਜਿਹੜੀ ਸੁਸਾਇਟੀ ਹੈ, ਰੱਖ ਰਖਾਅ ਨੂੰ ਲੈ ਕੇ ਉਹਨੇ ਗਮਾਡਾ ਖਿਲਾਫ ਧਰਨੇ ਵੀ ਦਿੰਦੇ ਰਹੇ, ਮੈਂਟੇ ਲੈ ਕੇ ਕਿ ਜਿਹੜੇ ਅਧਿਕਾਰੀ ਹੈਗੇ ਨੇ ਉਹਨਾਂ ਨੇ ਬਹੁਤ ਘਪਲਾ ਕੀਤਾ ਹੈ। ਉਹਨਾਂ ਨੇ ਇਨਕੁਆਇਰੀ ਵੀ ਮ- ਮੰਗ ਵੀ ਕੀਤੀ ਸੀ, ਉਹ ਚੱਲਦੀ ਵੀ ਇਨਕੁਆਇਰੀ ਬਕਾਇਦਾ।
ਸਰ, ਉਹ that is
ਤੇ ਹੁਣ ਕਿਆ ਤੁਸੀਂ ਆਰਡਬਲਯੂ ਤੁਹਾਡੀ ਕਰੇਗੀ ਅੱਗੇ ਜੋ ਪੁਰਾਣਾ?
sir R R W ਜੋ ਹੋਣ ਵਾਲਾ ਕੰਮ ਹੈ ਸਾਰਾ ਕਰੇਗੀ। ਪਹਿਲਾਂ ਤੇ ਇਹਨੂੰ ਲਿਵੇਬਲ এনवायरमेंट ਬਣਾਤਾ ਇਹਨਾਂ ਨੇ। ਮੈਂ ਜਦੋਂ ਇੱਥੇ ਆਇਆ ਸੀ ਤਿੰਨ ਚਾਰ ਮਹੀਨਾ ਪਹਿਲੇ, ਮੈਂ ਇੱਕ ਦਿਨ ਮੀਡੀਆ ਨੂੰ ਇਨਵਾਈਟ ਵੀ ਕਰਾਂਗਾ ਪਰਸਨਲੀ ਆਪਣੇ ਘਰ। ਜਦੋਂ ਮੈਂ ਆਇਆ ਸੀ ਸਰ, ਉੱਥੇ ਕੁਝ ਵੀ ਨਹੀਂ ਸੀ, ਨਾ ਕੋਈ ਸਿਕਿਉਰਿਟੀ ਸੀ। ਮੇਰੇ ਘਰ ਦੇ ਅੰਦਰ ਮਤਲਬ ਲੇਬਰ, ਉੱਥੇ ਸਭ ਕੁਝ ਗੰਦ ਦੇਖਿਆ ਮੈਂ। ਜਦੋਂ ਦੀ ਆਰਡਬਲਯੂਏ ਬਣੀ ਹੈ ਸਰ, ਉਹਦੇ ਬਾਅਦ ਤੋਂ ਮਤਲਬ ਹੁਣ ਬੀਇੰਗ ਅ ਮੀਡੀਆ ਪਰਸਨ ਤੁਸੀਂ ਐਂਟਰੀ ਲੈ ਕੇ ਦਿਖਾ ਦਿਓ। ਜਦੋਂ ਤੁਸੀਂ ਆਓਗੇ, ਤੁਹਾਡੀ ਗੱਡੀ ਦਾ ਮੈਸੇਜ ਆਏਗਾ। ਅਗਰ ਤੁਸੀਂ ਕਹੇ ਜੀ B three one zero two ਵਕੀਲ ਸਾਹਿਬ ਤੇ ਜਾਣਾ, ਤੇ ਜਦੋਂ ਤੱਕ ਮੈਂ ਅਪਰੂਵਲ ਮਾਈ ਗੇਟ ਤੇ ਨਹੀਂ ਦਵਾਂਗਾ, ਤੁਹਾਡੀ ਗੱਡੀ ਅੰਦਰ ਨਹੀਂ ਜਾਏਗੀ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ। ਉਹਦਾ ਪ੍ਰੂਫ ਹੈ ਕਿ ਐਸਐਚਓ ਸਾਹਿਬ ਦਾ ਫੋਨ ਆਇਆ, ਕਹਿੰਦੇ ਯਾਰ ਗੱਡੀ ਅੰਦਰ ਕਿਉਂ ਨਹੀਂ ਭੇਜ ਰਹੇ? ਈਵਨ ਪੁਲਿਸ ਵਾਲਿਆਂ ਦੀ ਵੀ ਗੱਡੀ ਰੋਕੀ ਕਿ ਬਈ ਨਹੀਂ, ਪਹਿਲਾਂ ਇੱਕ ਵਾਰੀ ਅੰਦਰ ਤੋਂ ਪਵਾ ਦਿਓ। ਤਾਂ sir, this is the power of the R W A. ਇਹ ਇਹਨਾਂ ਨੇ ਕੀਤਾ।
ਇੱਕ ਦਸ ਦਿਨ ਪਹਿਲੇ ਵੀ ਕੋਈ ਗੇਟ ਤੇ ਹੰਗਾਮਾ ਹੋਇਆ ਕਿ ਲੇਡੀ ਨੇ ਹੰਗਾਮਾ ਕੀਤਾ ਸੀ ਕਿ ਮੈਂ ਫਲੈਟ ਮੇਰਾ ਆ ਗਿਆ, ਮੈਂ ਰਹਿੰਦੀ ਹਾਂ ਤੇ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ।
ਸਰ, ਪਤਾ ਕੀ ਹੈ, ਉਸ ਉਸ
ਉਹ ਕਹਿੰਦੇ ਕਿ ਸਾਨੂੰ ਨਹੀਂ ਜਾਣ ਦਿੰਦੇ, ਮਾਲਕਾਂ ਨੂੰ ਨਹੀਂ ਜਾਣ ਦਿੰਦੇ।
ਬਿਲਕੁਲ ਸਰ, ਮਾਲਕਾਂ ਨੂੰ ਕਦੇ ਵੀ ਨਹੀਂ ਰੋਕਿਆ। ਉਹ ਸਿਰਫ ਔਰ ਸਿਰਫ ਕੁਝ ਮੁੱਠੀ ਭਰ ਦੇ ਲੋਕ ਰਹਿ ਗਏ ਨੇ ਜੋ ਬੰਦੇ ਮੇਨਟੇਨੈਂਸ ਨਹੀਂ ਦੇਣਾ ਚਾਹੁੰਦੇ, ਜਿਨ੍ਹਾਂ ਨੂੰ ਲੱਗਦਾ ਕਿ ਫ੍ਰੀ ਦੀ ਸਰਵਿਸਿਜ਼ ਮਿਲ ਜਾਏ, ਫ੍ਰੀ ਦੀ ਸਰਵਿਸ ਮਿਲੇ।
ਬਿਲਕੁਲ
ਜਿਵੇਂ ਜਿਵੇਂ ਉਹਨਾਂ ਇੰਨੇ ਸਾਲ ਉਹਨਾਂ ਨੇ ਕੱਟਦੇ, ਉਹਨਾਂ ਨੂੰ ਲੱਗਦਾ ਕਿ ਯਾਰ ਇਹ ਹੁਣ ਵੀ ਫ੍ਰੀ ਸਭ ਕੁਝ ਮਿਲਦਾ ਰਹੇ, ਆਪਾਂ ਫ੍ਰੀ ਦਾ ਖਾਂਦੇ ਰਹੀਏ। ਜੋ ਮੇਨਟੇਨੈਂਸ ਪੇਅਰ ਨੇ, ਉਹ ਤੇ ਮੇਨਟੇਨੈਂਸ ਦੇ ਹੀ ਰਹੇ ਨੇ, ਸੁਸਾਇਟੀ ਤੇ ਚੱਲ ਹੀ ਰਹੀ ਹੈ। ਚਲੋ ਲਿਫਟਾਂ ਉਹ ਦੇਣਗੇ, ਹਾਊਸਕੀਪਿੰਗ ਉਹ ਰੱਖਣਗੇ ਔਰ ਆਪਾਂ ਫ੍ਰੀ ਫ੍ਰੀ ਚੱਲੀ ਜਾਏ। ਸਰ, ਇਹੋ ਜਿਹੇ ਬੰਦੇ ਤੇ ਹਰ ਜਗ੍ਹਾ ਹੁੰਦੇ ਨੇ। It is not about Mohali, it is about ਸਾਡੀ ਗਵਰਨਮੈਂਟ ਦੀ ਵੀ ਗੱਲ ਕਰੀਏ, ਉੱਥੇ ਵੀ ਹੋਣਗੇ, ਹਰ ਜਗ੍ਹਾ ਹੁੰਦੇ ਨੇ। ਅਗਰ ਦਸ ਬੰਦਾ ਮੇਨਟੇਨੈਂਸ ਦੇ ਰਿਹਾ ਤਾਂ ਇੱਕ ਆਧਾ ਬੰਦਾ, ਦੋ ਬੰਦੇ ਹੋਣਗੇ ਜੋ ਨਹੀਂ ਦੇਣਾ ਚਾਹੁੰਦੇ, ਜੋ ਫ੍ਰੀ ਚ everything they want to use। ਉਹਦੇ ਵਾਸਤੇ ਸਰ ਮੇਰਾ ਹੈ ਕਿ ਹੁਣ ਤੇ ਆਪਾਂ ਕਮਿਊਨੀਕੇਸ਼ਨ ਨਾਲ ਗੱਲ ਚਲਾ ਰਹੇ ਹਾਂ, ਉਹਦੇ ਬਾਅਦ ਲੀਗਲ ਆਪਾਂ ਜੋ ਵੀ ਲੀਗਲੀ ਕਾਰਵਾਈ, ਔਰ ਜਿਹਦੇ ਜ਼ਿਆਦਾ ਜ਼ਿਆਦਾ ਪੈਸੇ ਨੇ, ਈਵਨ ਲੋਕਾਂ ਦੇ ਲੱਖਾਂ ਰੁਪਏ, ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਮੇਨਟੇਨੈਂਸ ਪੈਂਡਿੰਗ ਹੈਗੀ ਲੋਕਾਂ ਦੀ, ਉਹ ਕਿਵੇਂ ਰਿਕਵਰੀ ਹੋਣੀ? ਉਹ ਸਰ ਕੋਰਟ ਸਾਡੇ ਨਾਲ ਹੈ, ਰਿਕਵਰੀ ਸੂਟ ਸਾਡੇ ਨਾਲ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਹੈ, ਗਮਾਡਾ ਸਾਡੇ ਨਾਲ ਹੈ, ਆਪਾਂ ਉਹਨੂੰ ਰਿਕਵਰ ਕਰਾ ਕੇ ਦੇਵਾਂਗੇ।
सर, पार्किंग को लेके क्या सिचुएशन?
ਮੈਮ, ਪਾਰਕਿੰਗ ਨੂੰ ਲੈ ਕੇ ਅਹ, ਸਾਡੀ ਗੱਲ ਹੋ ਚੁੱਕੀ ਹੈ ਗਮਾਡਾ ਦੇ ਨਾਲ।
ਦੱਸੋ ਪ੍ਰੈਜ਼ੀਡੈਂਟ ਸਾਹਿਬ।
ਅਹ, ਫਿਲਹਾਲ ਤਾਂ ਜਿਹੜੀਆਂ ਬਾਹਰ ਪਾਰਕਿੰਗ ਲੱਗ ਰਹੀਆਂ ਆ, ਉਹਨੂੰ ਵੀ ਅਸੀਂ ਨਾ ਮਾਰਕਿੰਗ ਕਰ ਰਹੇ ਹਾਂ ਜੀ ਪ੍ਰੋਪਰ ਤਰੀਕੇ ਨਾਲ। ਪਰ ਫਲੈਟ ਨੂੰ ਗੱਡੀ ਅਲਾਉ ਕਰ ਰਹੇ, ਜਿੱਦਾਂ three B H K ਉਹਨਾਂ ਨੂੰ ਦੋ ਵਹੀਕਲ, ਦੋ ਕਾਰ ਅਲਾਉ ਹੋਣਗੀਆਂ, ਜਿਹੜਾ one B H K ਉਹਨਾਂ ਨੂੰ ਇੱਕ ਹੋਏਗੀ। ਪ੍ਰੋਪਰ ਤਰੀਕੇ ਨਾਲ ਅਸੀਂ ਮਾਰਕਿੰਗ ਕਰਕੇ ਨਾ ਆਫਟਰ ਦੀਵਾਲੀ ਉਹ ਡਨ ਕਰ ਰਹੇ ਹਾਂ। ਔਰ ਜਿਹੜੀ ਨੀਚੇ ਵਾਲੀ ਪਾਰਕਿੰਗ ਆ, ਇਹਦੀ ਵੀ ਗੱਲ ਮੋਸਟਲੀ ਗਮਾਡਾ ਨਾਲ ਹੋ ਚੁੱਕੀ ਹੈ। ਸੋ ਕੰਮ ਚੱਲ ਰਿਹਾ, ਵਰਕਿੰਗ ਹੈ ਇਹਦੇ ਉੱਤੇ। ਕੋਸ਼ਿਸ਼ ਪੂਰੀ ਹੈ ਕਿ ਨੈਕਸਟ ਈਅਰ ਦੇ ਸਟਾਰਟਿੰਗ ਜਾਂ ਮਿਡ ਦੇ ਵਿੱਚ ਵਿੱਚ ਉਹ ਵੀ ਚੱਲ ਜੇਗੀ, ਕਿਉਂਕਿ ਥੱਲੇ ਫਾਇਰ ਵਰਕ ਵਾਲਾ ਵੀ ਕੰਮ ਮੋਸਟਲੀ ਕੰਪਲੀਟ ਹੋ ਚੁੱਕਿਆ ਹੈ। So mostly it will be done
ਮੈਂ ਵੀ ਬਹੁਤ ਦਿੱਕਤ ਕਰਦੇ।
ਆਪਾਂ ਜਿਹੜੀ ਨੈਕਸਟ PressConference ਕਰਾਂਗੇ ਨਾ ਸਰ, ਉੱਥੇ ਪ੍ਰੋਮਿਸਸ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ।
soon, sir.
ਜੋ ਇਹ ਪਾਰਕਿੰਗ ਦੀ ਗੱਲ ਕਰ ਰਹੇ ਹਾਂ, basement parking, that is the biggest parking। ਉਹ ਇੰਨੀ ਵੱਡੀ ਹੈ ਸਰ ਕਿ ਮੈਂ ਮਤਲਬ ਤੁਹਾਨੂੰ ਕੀ ਦੱਸਾਂ ਕਿ ਤੁਸੀਂ ਜਿੱਧਰੋਂ ਆਏ ਹੋ ਨਾ, ਇੰਨੇ ਮਤਲਬ ਕਿਲੋਮੀਟਰ ਰਾਣਾ ਜੀ ਕਿੰਨਾ ਏਰੀਆ ਹੋਣਾ, ਮਤਲਬ
ਸੱਤਾਸੀ ਏਕੜ ਹੈ।
ਉਹ ਸੈਵਨ ਏਕੜ ਵਿੱਚ
ਸੈਂਤੀ ਇੰਨੀ ਵੱਡੀ ਕਰਕੇ ਪੂਰਾ ਸ਼ਹਿਰ ਦਾ ਸ਼ਹਿਰ ਦੀ ਗੱਡੀਆਂ, ਟਰੱਕ ਉੱਤੇ ਖੜੇ ਹੋ ਸਕਦੇ ਨੇ, ਪਰ ਕੋਈ ਸਫਾਈ ਕਰਕੇ ਔਰ ਪ੍ਰੋਪਰ ਆਰਡਬਲਯੂਏ ਨਾ ਕਰਕੇ ਉਹ ਬੰਦ ਪਈ ਸੀ। ਹੁਣ ਗਮਾਡਾ ਨੂੰ ਜਦੋਂ ਮਿਲ ਗਿਆ ਕਿ ਪੋਜ਼ਿਟਿਵ ਐਂਗਲ ਤੇ ਸਰ ਆਪਾਂ ਤੇ ਨੈਗੇਟਿਵ ਵਾਸਤੇ ਜਾਣੇ ਰਹੇ, ਆਪਾਂ ਪੋਜ਼ਿਟਿਵ ਪੋਜ਼ਿਟਿਵ ਕਰਕੇ ਉਹਨੂੰ ਚਾਲੂ ਕਰਾ ਦਿੱਤਾ।
ਪ੍ਰੋਪਰ ਸਫਾਈ ਵੀ।
ਮੈਡੀਕਲ ਮੈਡੀਕਲ ਸਹੂਲਤ ਨੂੰ ਲੈ ਕੇ ਕੁਝ ਕੀਤਾ ਜਾ ਰਿਹਾ?
ਮਨੀਸ਼ ਜੀ, ਪਿੱਛੇ ਸਾਹਮਣੇ ਆਇਆ
ਹਾਂਜੀ ਸਰ, ਮੈਡੀਕਲ ਸੋਚ ਨੂੰ ਲੈ ਕੇ ਨਾ ਸਰ, ਡਿਸਪੈਂਸਰੀ ਵਗੈਰਾ ਦੀ ਵੀ ਗੱਲ ਸਾਡੀ ਕੰਪਲੀਟ ਲਗਭਗ ਹੋ ਚੁੱਕੀ ਆ।
ਮੈਡੀਕਲ ਸਹੂਲਤ ਨੂੰ ਲੈ ਕੇ ਕੁਝ ਕੀਤਾ ਜਾ ਰਿਹਾ?
ਅਹ, ਹੋਰ ਵੀ ਕਈ ਚੀਜ਼ਾਂ, ਜਿੱਦਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਿਸਪੈਂਸਰੀ ਵਗੈਰਾ ਜਿਹੜੀ ਉੱਥੇ ਓਪਨ ਹੋਵੇ, ਤਾਂ ਕਿ ਅਹ, ਜਿਹੜੀ ਸਹੂਲਤ ਹੈ ਜੋ ਅੰਦਰ ਤਾਂ ਮਿਲੇ ਮਿਲੇ, ਜੋ ਨਾਲ ਸੁਸਾਇਟੀ ਹੈ ਜਾਂ ਕੋਈ ਬਾਹਰ ਤੋਂ ਕਿਸੇ ਨੂੰ ਫਸਟ ਏਡ ਕੋਈ ਵੀ ਚੀਜ਼ ਚਾਹੀਦੀ ਹੈ ਸਰ, ਉਹ ਪ੍ਰੋਵਾਈਡ ਅਸੀਂ ਕਰਵਾ ਸਕੀਏ। ਮੋਸਟਲੀ ਮੈਨੂੰ ਲੱਗਦਾ ਹੈ ਕਿ ਵਿਦਇਨ ਟੂ ਵੀਕਸ ਦੇ ਵਿੱਚ ਵਿੱਚ ਸਾਡੀ ਪੂਰੀ ਕੋਸ਼ਿਸ਼ ਹੈ ਕਿ ਉਹ ਡਨ ਹੋ ਜਾਏਗੀ ਸਰ। ਠੀਕ।
ਮਨੀਸ਼ ਜੀ, ਪਿੱਛੇ ਜੇ ਗੱਲ ਸਾਹਮਣੇ ਆਈ ਕਿ ਇੰਟਰਨਲੀ ਜਿਹੜਾ ਕਮਿਊਨਿਟੀ ਸੈਂਟਰ ਬਣਿਆ ਹੋਇਆ ਹੈਗਾ, ਉਹਨੂੰ ਕਿਤੇ ਨਾ ਕਿਤੇ ਵਪਾਰਕ ਉਦੇਸ਼ਾਂ ਲਈ ਵੀ ਵਰਤਿਆ ਗਿਆ। ਇਹ ਗੱਲ ਕਿੱਥੋਂ ਤੱਕ ਸੱਚ ਹੈ? ਕੀ ਹੁਣ ਇਹਦੇ ਉੱਤੇ ਜਿਹੜਾ ਇੱਕ ਪ੍ਰੋਪਰ ਰੱਖ ਰਖਾਵ, ਜਿਹੜਾ ਸਾਰਾ ਸੰਭਾਲ ਕੀਤੀ ਜਾ ਰਹੀ ਹੈ ਕਿ ਇਦਾਂ ਦਾ ਕੁਝ ਨਾ ਵਾਪਰੇ?
देखो जी, बाहर का कमर्शियल एक्टिविटी तो एज सच नहीं है। कम्युनिटी सेंटर जो है वो हमारे अ- अपने अधिकार में है कि हमने अगर किसी को इवेंट के लिए देना है तो उसका हम रेंट लेते हैं प्रॉपर। तो उसके बेसिस पे हमने पॉलिसी बनाई है, रेंट लेके हम उसको रेंट रेंट आउट करते हैं। इंटरनली किसी को चाहिए, उनको भी मिलता है।
This is legal, legally ਹੈ?
Yes, it is legal.
This is in the bylaws of there.
ਜ਼ਿਆਦਾਤਰ
ਇਹ ਆਰਡਬਲਯੂਏ ਦੀ ਪਾਵਰ ਹੈ ਕਿ ਅਗਰ ਉਹਨੂੰ ਲੈਣਾ ਚਾਹੇ ਤੇ ਪ੍ਰੋਪਰ ਉਹਦਾ ਡਾਕੂਮੈਂਟੇਸ਼ਨ ਕਰਕੇ, proper for the purpose of, like ਹੁਣ ਦੀਵਾਲੀ ਮੇਲਾ ਹੋਣਾ ਹੈ ਤੇ ਕੱਲ ਕਰਵਾ ਚੌਥ ਦਾ ਸੀਗਾ, ਮਤਲਬ ਉੱਤੇ ਪ੍ਰੋਪਰ ਜੋ ਸੁਸਾਇਟੀ 'ਚ ਹੋਣਾ ਚਾਹੀਦਾ ਹੈ to make it livable, everything is followed by that.
Hand over.
ਜੋ ਲੀਗਲ ਐਂਗਲ ਹੈਗਾ ਉਹ ਆਪਾਂ ਦੇਖ ਰਹੇ ਹਾਂ,
ਗੁਰਮੀਤ ਜੀ, ਜਿਹੜੇ ਮੇਨਟੇਨੈਂਸ
First priority for the resident.
ਬਾਕੀ social Resident
ਜਿਹੜੇ ਮੇਨਟੇਨੈਂਸ ਨਹੀਂ ਦੇ ਰਹੇ, ਉਹਨਾਂ ਦੇ ਖਿਲਾਫ ਕੀ ਲੀਗਲ ਐਕਸ਼ਨ? ਜਿਹੜੇ ਮੇਨਟੇਨੈਂਸ ਰਹਿ ਰਹੇ ਨੇ ਉੱਥੇ, ਉਹਨਾਂ ਦੇ ਉੱਤੇ ਆਪਣੇ ਹੈਗੇ ਨੇ ਫਲੈਟ ਹੈਗੇ ਨੇ।
ਫਲੈਟ। ਮੈਡਮ, ਬਿਲਕੁਲ ਬਿਲਕੁਲ, ਬਹੁਤ ਵਧੀਆ ਕੁਐਸਚਨ ਆਪ ਜੀ ਨੇ ਕੀਤਾ। ਦੇਖੀਏ, ਜੋ ਪਹਿਲਾਂ ਤਾਂ ਚੱਲ ਰਹੀ ਸਾਡੀ communication, written communication as well as oral communication, ਹੱਥ ਜੋੜ ਕਰਕੇ ਉਹਨਾਂ ਦੇ ਘਰ ਜਾ ਕੇ ਵੀ ਅਪੀਲ ਕਰਦੇ ਨੇ ਜੀ ਸੁਸਾਇਟੀ ਨੂੰ ਪੈਰਾਲਾਈਜ਼ ਨਾ ਬਣਾਓ, ਜੋ ਲੋਕੀ ਮੇਨਟੇਨੈਂਸ ਦੇ ਰਹੇ ਨੇ ਤੁਸੀਂ ਉਹਨਾਂ ਨੂੰ ਉਹਨਾਂ ਤੇ ਤਰਸ ਖਾਓ। ਇਹ ਵੀ ਮੀਟਿੰਗ ਵਿੱਚ ਹੋਇਆ, ਸੌ ਦੋ ਸੌ ਲੋਕਾਂ ਨੇ ਫਿਰ ਇੰਨਾ ਵੀ ਕਿਹਾ ਜੀ ਇਹਨਾਂ ਦੀ ਸਰਵਿਸਿਜ਼ ਰੋਕ ਦਿਓ, ਲੇਕਿਨ ਅਸੈਂਸ਼ੀਅਲ ਸਰਵਿਸਿਜ਼ ਆਪਾਂ ਕਿਸੇ ਦੀ ਰੋਕ ਨਹੀਂ ਸਕਦੇ। ਸਾਡਾ ਕਾਨੂੰਨ ਕਹਿੰਦਾ ਹੈ, ਸਾਡਾ ਮੋਰਲ ਵੈਲਿਊਜ਼ ਕਹਿੰਦੀ ਹੈ, ਨਾ ਬਿਜਲੀ, ਨਾ ਪਾਣੀ, ਨਾ ਕਿਸੇ ਦਾ ਲਿਫਟ ਆਪਾਂ ਰੋਕ ਨਹੀਂ ਸਕਦੇ। ਪ੍ਰੈਗਨੈਂਟ ਵੂਮਨ, ਸੀਨੀਅਰ ਸਿਟੀਜ਼ਨ, ਕਿਸੇ ਨੂੰ ਆਪਾਂ ਡਿਸਟਰਬ ਨਹੀਂ ਕਰ ਸਕਦੇ। ਬਸ ਆਪਾਂ ਇਹ ਕਰ ਸਕਦੇ ਹਾਂ ਕਿ ਉਹਨਾਂ ਦੀ ਕੋਈ ਕੈਬ ਆ ਰਹੀ ਹੈ ਜਾਂ ਉਹਨਾਂ ਦੀ ਕੋਈ ਨਾਨ ਅਸੈਂਸ਼ੀਅਲ ਗੁੱਡਸ ਆ ਰਹੇ ਨੇ, ਉਹ ਆਪਾਂ ਗੇਟ ਤੇ ਖੜਾ ਕਰ ਦਿੰਦੇ ਹਾਂ ਕਿ ਭਾਈ ਗੇਟ ਤੋਂ ਆਪਣਾ ਸਮਾਨ ਲੈ ਲਓ, ਕਿਉਂਕਿ ਉਹ ਜਿਹੜੇ ਬੰਦੇ ਜਾਣਗੇ ਉਹ ਫਿਰ ਅੱਗੇ ਸਾਡੀ ਲਿਫਟ ਔਰ ਸਾਡੀ ਚੀਜ਼ਾਂ ਯੂਜ਼ ਕਰਨਗੇ। ਉਹਦੇ ਇਲਾਵਾ ਜਿਨ੍ਹਾਂ ਦੀ ਵੱਡੀ ਮੇਨਟੇਨੈਂਸ ਹੈ, ਉਹਨਾਂ ਵਾਸਤੇ ਆਪਾਂ ਪ੍ਰੋਪਰ ਪ੍ਰਪੋਜ਼ਲ ਬਣਾ ਲਿਆ ਹੋਇਆ ਹੈ, ਕਿਉਂਕਿ ਆਪਾਂ ਉਸ ਵਿੱਚ ਰਿਕਵਰੀ ਸੂਟ ਫਾਈਲ ਕਰ ਰਹੇ ਹਾਂ। For recovery suit as well we have to pay court fees to the court. ਉਹਦੇ ਵਾਸਤੇ ਵੀ ਮੇਨਟੇਨੈਂਸ ਤੋਂ ਹੀ ਪੈਸਾ ਇਕੱਠਾ ਆਏਗਾ, ਪੱਲੇ ਤੋਂ ਤਾਂ ਕੋਈ ਦੇਗਾ ਨਹੀਂ। ਔਰ ਜਦੋਂ ਇਹ ਆਰਡਬਲਯੂਏ ਨਹੀਂ ਬਣੀ ਸੀ, ਐਸਡੀਐਮ ਨੇ ਸਟੇ ਕਰਤਾ ਸੀ, ਇਹਨਾਂ ਨੇ ਪ੍ਰੋਪਰ ਆਪਣਾ ਇੱਕ ਪੂਲ ਬਣਾ ਕਰਕੇ ਆਰਡਬਲਯੂਏ ਨੇ ਉਸ ਵਿੱਚ ਪੈਸਾ ਪਾ ਪਾ ਕੇ ਪਰਸਨਲੀ ਵੀ ਇਹਨਾਂ ਨੇ ਆਰਡਬਲਯੂਏ ਚਲਾਉਣ ਦੀ ਕੋਸ਼ਿਸ਼ ਕੀਤੀ, ਉਸ ਵਿੱਚ ਵੀ ਇਹ ਕਾਮਯਾਬ ਹੋਏ। ਉਹਦੇ ਬਾਅਦ ਜਦੋਂ ਹਾਈ ਕੋਰਟ ਨੇ ਕਹਿਤਾ ਜੀ ਹੁਣ ਆਰਡਬਲਯੂਏ ਫਾਰਮ ਹੋਣੀ ਚਾਹੀਦੀ ਹੈ, ਤਾਂ ਆਰਡਬਲਯੂਏ ਫਾਰਮ ਹੋਈ ਹੈ and with proper support, proper legal channel, everything is legal. ਠੀਕ।